ਲਿਤੇ ਪੰਜ ਕ ਲੈਣੇ 5 ਵਜੇ ਮੇਰੇ ਕੋਲ ਤੈਨੂੰ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ ਮੈਂ ਦੀ ਪੁੱਤ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂੰ ਕਿੱਥੇ ਚੱਲਾਂ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮਰਾ ਆਇਆ ਨਹੀਂ 6:30 ਹੋ ਗਏ ਹੋਰ ਕਿ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰਾ ਇਹ ਕੋਈ ਬੋਤ ਨਹੀਂ ਆਇਆ ਸਾਰੇ ਕੰਦੇ ਬਾਦ ਵਿੱਚ ਵੀ ਇੱਥੇ ਆ ਜਾ ਚਾਹਦੇ ਕਹਿੰਦੇ ਉਹਨਾਂ ਦਾ ਹਸਪਤਾਲ ਵੀ ਕਹਿੰਨੇ ਸੌਂ ਚੁਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਚੁਟਿਆ ਇਕੱਲਾ ਹੀ ਤੇ ਆਉਂਦੇ ਮੇਰਾ ਪੁੱਤ ਬੁੱਲਸ ਵਾਲੇ ਕੰਦੇ ਪੈ ਲੈ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚੱਤ ਜਿੰਨਾ ਤਾ ਹਾਉਨ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਧੋਖੇ ਨਾਲ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬੜੀ ਮੁਸ਼ਕਲ ਪਾਲ ਲਿਆ ਪੁੱਤ ਮੈਨੂੰ ਪਤਾ ਨਹੀਂ ਬੱਚੇ ਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚੇ ਅੱਜ ਕੱਲ੍ਹ ਕੌਣ ਮਾਵਾਂ ਨੂੰ ਫੋਨ ਦਿੰਦੇ ਨੇ ਮੁੰਡਾ ਸਲੂਨ ਦਾ ਕੰਮ ਕਰਦਾ ਈ ਨਹੀਂ ਉਹ ਮੁੰਡਾ ਨਾਲ ਕੋਈ ਹਾਂਜੀ ਨਹੀਂ ਕੋਈ ਮੁੰਡਾ ਨਾਲ ਪਤਾ ਨਹੀਂ ਬੱਚਿਆ ਕਦੀ ਗੱਲ ਲਈ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿੱਕਲ ਜਾਣੇ ਜਾ ਰਹੇ ਹੈ ਕੱਲਾ ਕੱਲਾ ਮੁੰਡਾ ਹੈ ਇਹ ਕੱਲਾ ਹੈ ਮੇਰਾ ਪੁੱਤ ਬੱਚਿਆ ਹੈ ਮੇਰੀ ਦੁਨੀਆ ਉਜੜ ਗਈ ਬਾਜ਼ਾਰ ਕੀ ਕਰਦੇ ਡਿਆੜੀ ਡਿਆੜੀ ਕਰਦੇ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਸੀ ਤੇ ਮੈਂ ਉਹਨੂੰ ਕਹਿ ਬਈ ਕੀ ਆ ਗੱਲ ਹੁਣ ਤੂੰ ਕਿੱਥੇ ਚੱਲੇ ਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕੰਦਾ ਮੈਂ ਮੈਂ ਕਿਹਾ ਵੀ ਤੂੰ 5 ਮਿੰਟ ਮੈਂ ਕਿਹਾ ਮੇਰੇ ਲਾਗੇ ਬੈਠਾ ਕੰਦਾ ਮੈਂ ਹੋਂ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੜਿਆਂ ਦਾ ਸਾਡੇ ਪਿੰਡ ਦੇ ਮੁੜੇ ਆ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾਲ ਚੱਕੇ ਨਾਲ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਕ ਦੀ ਸੌਰਤਾ ਜੀ ਬਾਅਦ ਚੋਂ ਐਮੂਲੈਂਸ ਆਈ ਐਮੂ ਵਿਆਸ ਬੋਲ ਮਾਰੇ ਆ ਇਹਨੂੰ ਗੁੱਜੀ ਮਾਰਕ ਨੂੰ ਮਾਰਤਾ ਹਾਂ ਕੀ ਦੂਜੀ ਇਹਦੇ ਨਾਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਹੀ ਆਪਣੀ ਵਾਰਕ ਤੋਂ ਤੇ ਉੱਥੇ ਉਸਨੇ ਉਹ ਜਿਹੜਾ ਮੁੰਡਾ ਹੀ ਨਾ ਉਸਦੇ ਨਾਲ ਲੜਾਈ ਹੋਈ ਦੋਨੇ ਉਹਨੇ ਉਹਦਾ ਨਾਂ ਉਹਨੇ ਲਿਆ ਤੇਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਸੇਰ ਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਹੈ ਇਹ ਦੋ ਤਿੰਨ ਦੋ ਤਿੰਨ ਦਿਨ ਪਹਿਲੇ ਗੱਲ ਹੋਈ ਸੀ ਤੇ ਬੋਲਤੇ ਕਿ ਤੁਹ ਮਿਲੇ ਬੋਲਤੇ ਕੱਲ ਮਿਲਿਆ ਜੀ ਕੱਲ ਕਿੰਨੇ ਵਜੇ 5 ਵਜੇ 5 ਵਜੇ ਆ ਗਿਆ ਜੀ ਪੂਰਾ ਘਰੋਂ 5 ਵਜੇ ਸਾਡੇ ਲੱਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਡੱਡ ਲੱਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬਰਾ ਡੱਕਿਆ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨੇ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ ਬੋਲਤੇ ਡੈਡ ਬੋਡੀ ਮਿਲਿਆ ਜੀ ਹਾਂ ਜੀ ਡੱਡ ਬੋਡੀ ਮਿਲਿਆ ਜੀ ਬੋਲਤੇ ਹਾਂ ਜੀ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਹਨੇ ਮਤਲਬ ਮੌਤ ਕਰ ਦਿੱਤੀ ਆ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫਆਈਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫਆਈਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ Laash ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਤਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਲਗਾਇਆ ਸੀ ਇਹਨਾਂ ਨੇ ਕਿੰਨਾ ਸਮਾਂ ਲੱਗਾ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਤਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਤਰਨਾ ਲਾਇਆ ਵਾ ਡਾਡਾ ਕਿਥੋਂ ਮੇਰੀ ਡੇਡ ਬੋਡੀ ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਜੀ ਐਫਆਈਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫਆਈਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਪਤਾ ਉਹ ਐਫਆਈਆਰ ਕਰਤੀ ਇਹ ਹੁਣ ਅਜੇ ਮੈਂ ਐਫਆਈਆਰ ਨਹੀਂ ਵੇਖੀ ਹਾਂ ਜੀ ਇਹ ਕਰਨਾ ਕਿੰਨੇ ਵਜੇ ਕਿੰਨੇ ਵਜੇ ਡੈਡ ਬੋਡੀ ਮਰੀ ਹੋਗਾ ਤੁਸੀਂ ਨਹੀਂ ਮੈਨੂੰ ਨਹੀਂ ਪਤਾ ਧਰਨਾ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ ਹੀ ਚੱਲ ਪਈ ਤੁਹਾਡੇ